ਵਾਹ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਝੰਡੀ ਹੁੰਦੀ ਦੇ ਸਾਰ ਮਾਰ ਦਿਓ ਤਾੜੀਆਂ ਜ਼ੋਰਦਾਰ ਦੋਸਤੋ, ਮਾਰ ਦਿਓ ਤਾੜੀਆਂ ਬਿੱਲਾ ਹਰੀਪੁਰ ਦੇ ਲਈ। ਬਿੱਲਾ ਹਰੀਪੁਰ।
ਬਿੱਲਾ ਹਰੀਪੁਰੀਆ ਬਿਲਕੁਲ ਸਲੋ ਟਾਈਮ ਥੋੜਾ ਜਿਹਾ ਆਪਣੀ ਮੰਜ਼ਿਲ ਦੇ ਲਈ, ਜਿੱਥੇ ਕਹਿੰਦੇ ਵੱਡਾ ਸਤਿਕਾਰ ਕੀਤਾ ਜਾ ਰਿਹਾ ਸਮੁੱਚੀ ਟੀਮ ਦੇ ਵੱਲੋਂ ਔਰ ਇਹ ਵੀ ਕਦਮ ਸਾਡੇ ਵੀ ਸਿਰ ਮੱਥੇ ਆ। ਮੈਂ ਜੀ ਆਇਆਂ ਨੂੰ ਆਖਾਂਗਾ ਇਹਨਾਂ ਸਾਰੀਆਂ ਮਾਨਯੋਗ ਸ਼ਖਸੀਅਤਾਂ, ਜਿਹੜੇ ਮੇਰੇ ਵੀਰ ਐਕਟਿਵ ਨੇ ਬਾਹਰ ਹੋ ਜਾਣ। ਇਹ ਪ੍ਰਬੰਧਕੀ ਕਮੇਟੀ ਵੱਲੋਂ ਬੇਨਤੀ ਹੈ, ਜਿਹੜੇ ਮੇਰੇ ਵੀਰ ਐਕਟਿਵ। ਗੁਰਦੀਪ ਸਿੰਘ ਜੀ ਕਠਾਲਾ ਬਿਲਕੁਲ ਰੈਡੀ ਹੋ ਗਿਆ ਜੀ ਤੁਹਾਡਾ ਟਰੈਕਟਰ? ਗੁਰਦੀਪ ਸਿੰਘ ਜੀ ਕਠਾਲਾ। ਮੈਂ ਬੇਨਤੀ ਕਰਦਾ, ਮਿਹਰਬਾਨੀ ਕਰਕੇ ਜਿਹੜੇ ਮੇਰੇ ਵੀਰ ਐਕਟਿਵ ਨੇ ਬਾਹਰ ਹੋ ਜਾਣ। ਪ੍ਰਬੰਧਕੀ ਕਮੇਟੀ ਵੱਲੋਂ ਬੇਨਤੀ ਹੈ, ਨਹੀਂ ਤਾਂ ਸਾਡੇ ਪੁਲਿਸ ਮੁਲਾਜ਼ਮ ਆਪਣੇ ਹਿਸਾਬ ਨਾਲ ਕੱਢਣਗੇ। ਜਿਹੜੇ ਮੇਰੇ ਵੀਰ ਐਕਟਿਵ ਨੇ ਬਾਹਰ ਹੋ ਜਾਣ। ਇਲਾਕੇ ਭਰ ਤੋਂ ਦਰਸ਼ਕ ਵੀਰ ਪਹੁੰਚੇ ਨੇ ਇਹਨਾਂ ਮੇਲਿਆਂ ਦੇ ਲਈ ਕਿ ਜੰਮੇ ਵਿੱਚ ਪੰਜਾਬ ਦੇ ਜੜ ਸਾਡੀ ਗੱਲ ਕਿਸੇ ਪੰਜਾਬੀ ਦੇ ਨਾਲ ਕਰ ਲਓ। ਸਤਲੁਜ, ਜਿਹਲਮ, ਬਿਆਸ, ਚਨਾਬ ਚਾਰੇ, ਰਾਵੀ ਚਾਰਾਂ ਦੀ ਭੈਣ ਦਾ ਖਿਆਲ ਕਰ ਲਓ। ਪਾਣੀ ਪੀ ਕੇ ਧਰਤ ਪੰਜਾਬ ਦੀ ਦਾ ਗੈਰਤਮੰਦ ਪੰਜਾਬ ਦੀ ਭਾਲ ਕਰ ਲਓ। ਖਰੇ ਉਤਰੇ ਸਾਹ ਖਰੇ ਉਤਰਾਂਗੇ, ਬੱਚੇ ਬੱਚੇ ਕੋਲੋਂ ਪੁੱਛ ਪੜਤਾਲ ਕਰ ਲਓ। ਵੱਡੀ ਤੇੜ ਕਹਿੰਦੇ ਵਧਿਆ ਹੋਇਆ ਟਰੈਕਟਰ ਆਪਣੀ ਮੰਜ਼ਿਲ ਦੇ ਲਈ। ਬਿੱਲਾ ਹਰੀਪੁਰੀਆ ਕਹਿੰਦੇ ਦੁਨੀਆ ਦਾ ਨਾਮੀ ਟਰੈਕਟਰ ਬਣੇਗਾ, ਪਰ ਬਿਲਕੁਲ ਕੰਪਨੀ ਦਾ ਟਰੈਕਟਰ ਆ। ਇਸ ਵੇਲੇ ਵਧਿਆ ਹੋਇਆ ਆਪਣੀ ਮੰਜ਼ਿਲ ਦੇ ਲਈ ਔਰ ਬਹੁਤ ਸੋਹਣਾ ਪ੍ਰਦਰਸ਼ਨ ਦਿਖਾਉਂਦਾ ਹੋਇਆ। ਮੈਂ ਬੇਨਤੀ ਕਰਦਾ ਗੁਰਦੀਪ ਸਿੰਘ ਜੀ ਕਠਾਲੇ ਨੂੰ, ਕਿੰਨਾ ਕੁ ਸਮਾਂ ਨੇ ਮੈਂ ਵੀਰ ਹੋ ਗਿਆ ਰੈਡੀ? ਔਰ ਇਹਨਾਂ ਤੋਂ ਬਾਅਦ ਗੱਬਰ ਸਿੰਘ ਜੀ ਧਰਮਕੋਟ ਰੈਡੀ ਆ? ਓਕੇ ਭਾਜੀ, ਬਹੁਤ ਬਹੁਤ ਸ਼ੁਕਰੀਆ ਇਹਨਾਂ ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ।
ਹੈਲੋ।
ਔਰ ਉਹਨਾਂ ਤੋਂ ਬਾਅਦ ਸੋਢੀ ਬਰਾਲਾ ਕਹਿੰਦੇ ਉਨਾਹਠ ਗਿਆਰਾਂ ਦੀ ਤਿਆਰੀ ਕਰ ਲੈਣ, ਦੁਨੀਆ ਦਾ ਜਹਾਜ਼ ਟਰੈਕਟਰ ਆ।
ਓਏ ਥੱਲੇ ਬਹਿ ਜਾ ਮੇਰਾ ਭਰਾ, ਥੱਲੇ ਬਹਿ ਜਾ ਯਾਰ। ਜੇ ਬਣਾਉਣੀ ਉਧਰਲੀ ਸਾਈਡ ਜਾ ਕੇ ਬਣਾ ਲੈ ਯਾਰ, ਵਿੱਚ ਆਉਣਾ ਤੂੰ। ਥੱਲੇ ਬਹਿ ਕੇ ਬਣਾ ਲਾ ਯਾਰ, ਮੂਹਰੇ ਨਾ ਬਸ।
ਬਹੁਤ ਵਧੀਆ ਕਹਿੰਦੇ।
ਤੇ ਟੈਂਕ ਦੀ ਮੰਜ਼ਿਲ ਪ੍ਰਾਪਤ ਕਰਨ ਦੇ ਲਈ ਕਹਿੰਦੇ ਤੁਹਾਡੀ ਮਿਹਰਬਾਨੀ ਤੇ ਬਾਈ
ਸਾਈਡ ਤੇ ਸਾਈਡ ਤੇ ਸਾਈਡ ਤੇ ਜਾ।
ਨਾਮ ਹੈ ਟਰੈਕਟਰ ਤੇ ਵੀ ਵੱਖ ਵੱਖ ਸਾਡੇ ਸਰਕਾਰ ਸਾਡੇ ਸਮਾਜ ਦੇ ਵੱਡਾ ਮਾਣ ਆ। ਆ ਲਈ ਅੱਜ ਕਹਿੰਦੇ ਵੱਡਾ ਮਾਣ ਕੀਤਾ ਜਾ ਰਿਹਾ ਬਾਈ ਜੀ ਐਨਜੀ ਨੇ ਇਸ ਪੰਜਾਬ ਵਾਲੇ ਸਾਡੇ ਵੀਰ ਸਾਰੇ ਸਰਕਾਰ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਰੈਫਰੀ ਦੀ ਮਿਹਰਬਾਨੀ ਕਰਕੇ ਬਾਹਰ ਹੋ ਜਾਣ ਔਰ ਸਤਿਗੁਰੂ ਦੀ ਟੀਮ ਦੇ ਵੱਲੋਂ ਵੱਡਾ ਸਤਿਕਾਰ ਕੀਤਾ ਜਾ ਰਿਹਾ ਇਹਨਾਂ ਸਾਰੇ ਮਾਝੇ ਸ਼ੌਕੀਨਾਂ ਦਾ। ਔਰ ਕਹਿੰਦੇ ਸੁੱਖੀ ਧੁਲੇਤਾ ਵੀਰ ਦੀ ਜੰਮੇ ਮਿਲੀ ਆ, ਵੱਡਾ ਪਿਆਰ ਆ, ਸਾਂਝੀ ਨਗਰ ਆ ਮੇਰਾ ਔਰ ਇੱਕੋ ਤਹਿਸੀਲ ਦੇ ਵਿੱਚ ਵੱਡਾ ਪਿਆਰ ਕਹਿੰਦੇ ਵੱਖ ਵੱਖ ਨਗਰਾਂ ਤੋਂ ਪੰਜਾਬ ਤੋਂ ਪੰਜਾਬ ਦਾ। ਦੁਨੀਆ ਦੇ ਵਿੱਚ ਔਰ ਦੁਨੀਆ ਵਿੱਚ ਵੱਡਾ ਖਿਤਾਬ ਆ ਧੁਲੇਤੇ ਨਗਰ ਨੂੰ। ਔਰ ਟਰੈਕਟਰਾਂ ਦੇ ਵਿੱਚ ਕਹਿੰਦੇ ਜਿੱਥੇ ਸੁੱਖੀ ਧੁਲੇਤਾ ਜੀ ਔਰ ਕਹਿੰਦੇ ਛਿੰਦਾ ਧੁਲੇਤਾ ਜੀ ਦੁਨੀਆ ਦੇ ਵਿੱਚ ਵੱਡਾ ਨਾਮ ਕਮਾਉਂਦੇ ਨੇ, ਉੱਥੇ ਸੁੱਖੇ ਵਰਗਿਆਂ ਦਾ ਵੀ ਵੱਡਾ ਨਾਮ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਮਾਝੇ ਸ਼ਖਸੀਅਤਾਂ ਦਾ। ਔਰ ਮਿਹਰਬਾਨੀ ਕਰਕੇ ਟਰੈਕਟਰ ਦੀ ਤਿਆਰੀ ਹੋ ਗਈ। ਗੁਰ- ਗੁਰਦੀਪ ਸਿੰਘ ਜੀ ਕਠਾਲਾ, ਟਰੈਕਟਰ ਦੀ ਤਿਆਰੀ ਹੋ ਗਈ ਤਾਂ ਮਿਹਰਬਾਨੀ ਕਰਕੇ ਅਗਲੇ ਟਰੈਕਟਰ ਦੀ ਤਿਆਰੀ ਕਰ ਲੈਣ। ਕਹਿੰਦੇ ਉੱਧਰ ਸਾਡੇ ਦਰਮਿਆਨ ਜੈਡ ਬਲੈਕ ਵੀ ਬਿਲਕੁਲ ਤਿਆਰ ਬਰ ਤਿਆਰ ਆ ਦੀਪੇ ਵੀਰ ਦਾ। ਗੱਬਰ ਸਿੰਘ ਜੀ ਧਰਮਕੋਟ ਗੁਰਦੀਪ ਸਿੰਘ ਕਠਾਲਾ ਤੋਂ ਬਾਅਦ ਬਿਲਕੁਲ ਤਿਆਰ ਬਰ ਤਿਆਰ ਨੇ। ਔਰ ਉੱਤੇ ਸੋਢੀ ਫਰਾਲਾ ਜੀ ਉਨਾਹਠ ਗਿਆਰਾਂ ਟਰੈਕਟਰ ਦੀ ਤਿਆਰੀ ਕਰ ਲੈਣ। ਸੋਢੀ ਫਰਾਲਾ ਉਨਾਹਠ ਗਿਆਰਾਂ ਟਰੈਕਟਰ। ਉਹਨਾਂ ਤੋਂ ਬਾਅਦ ਮੀਰਪੁਰ ਲੱਖੇ ਵਾਲੇ ਸ਼ਹੀਦ ਬਾਬਾ ਫਤਿਹ ਸਿੰਘ ਜੀ ਮੀਰਪੁਰ ਲੱਖਾ, ਉਹ ਵੀ ਆਪਣੇ ਟਰੈਕਟਰ ਦੀ ਤਿਆਰੀ ਕਰ ਲੈਣ। ਉਨਾਹਠ ਗਿਆਰਾਂ ਛਿੰਦਾ ਧੁਲੇਤਾ ਜੀ ਉਨਾਹਠ ਗਿਆਰਾਂ। ਇਹਨਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸਮੇਂ ਦੇ ਨਾਲ ਸਾਰੇ ਟਰੈਕਟਰਾਂ ਦੀ ਤਿਆਰੀ ਕਰ ਲੈਣ। ਬਹੁਤ ਬਹੁਤ ਧੰਨਵਾਦ। ਵਾਹ ਵਾਹ, ਤਾੜੀਆਂ ਮਾਰੋ। ਕਰ ਜਾ ਪਾਸੇ ਬਣ ਗਿਆ ਉਨਾਹਠ ਗਿਆਰਾਂ। ਆ ਕਹਿੰਦੇ ਉੜਦਾ ਫਿਰਦਾ ਐਨ ਬਾਜ ਵਾਂਗੂ।
ਲਵਲੀ ਓ
ਭਾਈਆ ਥੱਲੇ ਨਾ ਡਿੱਗ ਪਈ, ਟਰੈਕਟਰ ਤੇਰਾ ਛਾਲਾਂ ਮਾਰਦਾ ਹੁਣ। ਤਾੜੀਆਂ ਮਾਰੋ ਬੜੇ ਬਜ਼ੁਰਗ ਦੇ ਲਈ, ਭਾਵੇਂ ਰੰਗ ਪੱਕਾ ਫੀਮ ਵਰਗਾ ਐਨ ਮਿਲਦਾ ਹੈ, ਤਾੜੀਆਂ ਮਾਰਦੇ ਵੀਰ ਦੇ। ਟਰੈਕਟਰ ਕਾਹਨੂੰ ਜਹਾਜ਼ ਬਣ ਗਿਆ ਜੀ। ਆਜੋ ਮਿਹਰਬਾਨੀ ਕਰਕੇ ਟਰੈਕਟਰ ਬਾਹਰ ਕਰ ਦਿਓ ਮੇਰੇ ਵੀਰ। ਆਹ ਟਰੈਕਟਰ ਦਾ ਤੋਰਾ ਦੇਖੋ ਕਹਿੰਦਾ ਕਿੰਨਾ ਖਤਰਨਾਕ ਆ। ਗੱਬਰ ਸਿੰਘ ਜੀ ਧਰਮਕੋਟੀਆ ਵਧਿਆ ਹੋਇਆ ਆਪਣੀ ਮੰਜ਼ਿਲ ਦੇ ਲਈ ਔਰ ਬੱਲੇ ਬੱਲੇ ਕਰਵਾਉਂਦਾ ਹੋਇਆ ਟਰੈਕਟਰ।
ਭਾਈ ਮਾੜਾ ਮਾੜਾ ਸਾਈਡ ਤੇ ਹੋ ਜਾਓ ਯਾਰ, ਸਾਈਡ ਤੇ ਕਰਾ ਲਾ ਸਾਰਿਆਂ ਨੂੰ।
ਆ ਕਹਿੰਦੇ ਟਰੈਕਟਰ ਵਧਿਆ ਹੋਇਆ ਆਪਣੀ ਮੰਜ਼ਿਲ ਲਈ, ਤਾੜੀਆਂ ਮਾਰੋ। ਗੱਬਰ ਸਿੰਘ ਜੀ ਧਰਮਕੋਟ ਗਿਆ ਤੇ ਆਇਆ ਆ, ਮੋਗੇ ਜੀ ਨਹੀਂ ਬਾਟ ਕੱਢ ਕੇ ਆ ਗਿਆ ਮੇਰੇ ਵੀਰੋ ਪਹਿਲੇ ਟਰੈਕ ਦੇ ਵਿੱਚ, ਤਾੜੀਆਂ ਮਾਰੋ। ਭਾਵੇਂ ਰੰਗ ਪੱਕਾ ਟਾਇਰਾਂ ਵਰਗਾ, ਪਰ ਬੱਲੇ ਬੱਲੇ ਪ੍ਰਦਰਸ਼ਨ ਕਰਾਉਂਦੇ ਵੱਖ ਵੱਖ ਮੇਲਿਆਂ ਦੇ ਵਿੱਚ। ਮਾਰੋ ਤਾੜੀਆਂ ਵੀ ਵਰਗੇ ਲਈ, ਐਨ ਬੱਲੇ ਬੱਲੇ ਕਰਵਾ ਦਿੱਤੀ। ਜਿਹੜੇ ਨਾਲ ਸ਼ੁਰੂ ਹੋਇਆ ਅੱਗੇ ਥੋੜਾ ਲੱਗੇ ਨੇ ਟਰੈਕਟਰ। ਮਾਰੋ ਟਰੈਕਟਰ ਲਈ ਤਾੜੀਆਂ। ਹੁਣ ਇਹ ਕਹਿੰਦੇ ਸੋਨਾਲੀਕਾ ਪੂਰਾ ਮੇਲਦਾ, ਐਨ ਥੱਲੇ ਕਹਿੰਦੇ ਪੱਥਰ ਕੱਢ ਦਿੱਤੇ ਨੇ ਜ਼ਮੀਨ ਵਿੱਚੋਂ ਟਰੈਕਟਰ ਨੇ। ਟਰੈਕਟਰ ਦਾ ਤੋਰਾ ਦੇਖੋ ਕਿੰਨਾ ਖਤਰਨਾਕ ਆ। ਆਹ ਸੁੱਖੀ ਸਿਆ ਕਿਵੇਂ ਆ ਟਰੈਕਟਰ ਲੱਗਦਾ ਬੰਬ? ਮਾਰੋ ਤਾੜੀਆਂ। ਐਨ ਐਲਪੀ ਵਾਂਗੂ ਮਿਲਦਾ ਰੋਡ ਦੇ ਉੱਪਰ, ਔਰ ਕੱਲੀ ਕੱਲੀ ਛਾਲ ਵੱਜਦੀ ਦੇਖੋ ਤੁਸੀਂ ਟਰੈਕਟਰ ਦੀ, ਐਨ ਛੇ ਫੁੱਟ ਦੀ ਛਾਲ ਮਾਰਦਾ ਔਰ ਬੱਲੇ ਬੱਲੇ ਕਰਵਾਈ ਪਈ ਹੈ। ਧਰਮਕੋਟੀਏ ਨੇ ਦੁਨੀਆ ਦੇ ਵਿੱਚ ਨਾਮ ਚਮਕਾ ਦਿੱਤਾ। ਜਦੋਂ ਕਹਿੰਦੇ ਮੀਰਪੁਰ ਲਿਖਿਆ, ਤਿੰਨ ਵਾਰੀ ਮੌਕਾ ਦਿੱਤਾ, ਮਾਲਕ ਨੂੰ ਨਹੀਂ ਮਨਜ਼ੂਰ ਹੋਇਆ, ਗੱਲ ਵੱਖਰੀ ਆ, ਪਰ ਅੱਜ ਪਤਾ ਲੱਗਿਆ ਕਿ ਧਰਮਕੋਟੀਆ ਕੀ ਕਰਕੇ ਲਿਆ ਨਵਾਂ ਟਰੱਕ ਦੇ ਉੱਪਰ ਲੱਦ ਕੇ ਲਿਆਂਦਾ ਟਰੈਕਟਰ, ਮਾੜੀ ਮੋਟੀ ਗੱਲ ਥੋੜੀ ਆ। ਤਾੜੀਆਂ ਮਾਰੋ ਟਰੈਕਟਰ ਦੇ ਲਈ। ਆ ਗਿਆ ਆਪਣੀ ਮੰਜ਼ਿਲ ਵੱਲ, ਕੁਝ ਕੁ ਸੈਕਿੰਡ ਬਾਕੀ ਆ। ਪਰ ਇੱਧਰ ਬੇਨਤੀ ਕਰਦਾ ਕਿ ਆਪਣੇ ਟਰੈਕਟਰ ਬਿਲਕੁਲ ਕਰੀਬ ਲੈ ਆਓ ਤੇ ਟਰੈਕਟਰ ਗਿਆ ਤੇ ਆ ਬਾਬੇ ਮਾਰੀ ਟਰੈਕਟਰ ਦੇ ਲਈ ਮਾਲਕ ਅੱਗੇ ਅਰਦਾਸ ਕਰਦੇ। ਇਹਨੂੰ ਕਹਿੰਦੇ ਤਰੇਤਾ ਫੋਰਸ ਦੇ ਨਾਮ ਦੇ ਨਾਲ ਜਾਣਿਆ ਜਾਂਦਾ।
ਭਾਜੀ ਭਾਜੀ
ਕਹਿੰਦੇ ਵੱਡਾ ਮਾਣ ਆ ਇਸ ਟਰੈਕਟਰ ਨੂੰ ਆਪਣੇ ਆਪ ਦੇ। ਪਹਿਲਾਂ ਵੀ ਦੱਸਿਆ, ਕਹਿੰਦੇ ਵੀਹ ਟਰੈਕਟਰਾਂ ਦਾ ਮੇਲਿਆਂ ਦਾ ਜੇਤੂ ਟਰੈਕਟਰ ਆ। ਇਸ ਵੇਲੇ ਆਪਣੀ ਮੰਜ਼ਿਲ ਵੱਲ ਵਧਿਆ ਹੋਇਆ, ਬੱਲੇ ਬੱਲੇ ਕਰਵਾ ਦਿੱਤੀ ਆ। ਪਰ ਉੱਧਰ ਵੱਜਦੀ ਹੋਈ ਵਿਸਲ ਦਾ ਅੰਦਾਜ਼ ਦੇਖੋ, ਸੇਵਾਵਾਂ ਨੇ ਟਰੈਕਟਰ ਦੇ ਲਈ। ਟਰੈਕਟਰ ਬਹੁਤ ਵਧੀਆ ਆਪਣੀ ਮੰਜ਼ਿਲ ਵੱਲ ਵਧਦਾ, ਤਾੜੀਆਂ ਮਾਰੋ ਕਹਿੰਦੇ ਔਰ ਬਹਿ ਜਾ ਬਹਿ ਜਾ ਕਰਾਉਣ ਵਾਲੀ ਗੱਲ ਕੀਤੀ ਹੈ।
ਭਾਜੀ ਮਾੜਾ ਪਿੱਛੇ ਆ।
ਐਡਵਾਂਸ ਕੀਤਾ ਟਰੈਕਟਰ ਦਾ ਪਤਾ ਲੱਗਦਾ ਵੀ ਟਰੈਕਟਰ ਚੱਲਦਾ। ਟਰੈਕਟਰ ਦਾ ਤੋਰਾ ਬੜਾ ਖਤਰਨਾਕ ਹੈ। ਟਰੈਕਟਰ ਦਾ ਨਾਮੀ ਨਾਮ ਦੁਨੀਆ ਦੇ ਵਿੱਚ ਪੂਰਾ ਗੂੰਜਦਾ। ਇਹਨਾਂ ਟਰੈਕਟਰਾਂ ਦੇ ਨਾਲ ਕਹਿੰਦੇ ਵੱਡਾ ਪਿਆਰ ਦਿੱਤਾ ਜਾ ਰਿਹਾ ਇਸ ਵੀਰ ਦੇ ਲਈ। ਅਗਲੇ ਗੇੜ ਦਾ ਬਾਅਦ ਟਰੈਕ ਨਾਲ ਦੀ ਨਾਲ ਤਿਆਰ ਕਰਨਾ ਪਿਆ। ਉੱਤੇ ਇੱਕ ਵਾਰ ਫੇਰ ਤੋਂ ਸਾਰੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਆਖਦੇ ਜਿਨ੍ਹਾਂ ਦੇ ਵੱਲੋਂ ਵੱਡਾ ਪਿਆਰ ਦਿੱਤਾ ਗਿਆ। ਉੱਤੇ ਕੁਲਵੰਤ ਸਿੰਘ ਜੀ ਸੇਖੋਂ, ਗੁਰਦੀਪ ਸਿੰਘ ਜੀ ਦੀਪਾ, ਪਰਮਜੀਤ ਸਿੰਘ ਜੀ ਕਾਮਰੇਡ, ਲਵਪ੍ਰੀਤ ਸਿੰਘ ਜੀ ਸਨੀ, ਉੱਤੇ ਕੁਲਵੀਰ ਸਿੰਘ ਜੀ, ਚਰਨਜੀਤ ਚੰਨੀ, ਜਸਪ੍ਰੀਤ ਢੰਡਾ, ਜੱਗਾ ਮੇਰਾ ਵੀਰ ਤੇ ਕੁਲਵਿੰਦਰ ਸਿੰਘ ਜੀ ਕਿੰਦਾ ਔਰ ਪ੍ਰਭਦੀਪ ਕਾਮਰੇਡ, ਇਹਨਾਂ ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਮਿਹਰਬਾਨੀ ਕਰਕੇ ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ। ਦੇਖੋ ਟਰੈਕਟਰ ਦਾ ਤੋਰਾ ਕਿੰਨਾ ਵਧੀਆ, ਟਰੈਕਟਰ ਆਪਣੀ ਮੰਜ਼ਿਲ ਵੱਲ ਨੂੰ ਵਧਦਾ, ਐਨ ਬੱਲੇ ਬੱਲੇ ਹੋਈ ਪਈ ਆ। ਔਰ ਕਹਿੰਦੇ ਦੀਪੇ ਚਾਹ ਲਈ ਤਾੜੀਆਂ।
ਲਈ ਤਾੜੀਆਂ ਮਾਰੋ। ਟਰੈਕ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਟਰੈਕ ਤਿਆਰ ਕਰ ਦਿਓ। ਹੁਣ ਪਤਾ ਲੱਗੂਗਾ ਕਿ ਜ਼ਮੀਨ ਚੋਂ ਪਾਣੀ ਕੱਢ ਦੇਣੇ ਇਹਨਾਂ ਟਰੈਕਟਰਾਂ ਨੇ। ਪੂਰਾ ਜ਼ੋਰ ਲੱਗਾ ਹੋਇਆ ਇਹਨਾਂ ਟਰੈਕਟਰਾਂ ਦਾ। ਮਿਹਰਬਾਨੀ ਕਰਕੇ ਫਾਲੇ ਥੋੜੇ ਥੋੜੇ ਪਰੇ ਕਰੋ। ਔਰ ਜਿੱਥੇ ਲਗਾਤਾਰ ਆਪਾਂ ਇਸ ਟਰੈਕਟਰਾਂ ਦੇ ਦੁਨੀਆ ਦੇ ਮੁਕਾਬਲਿਆਂ ਦਾ ਆਨੰਦ ਤੱਕਦੇ ਆ, ਉਹਦੇ ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਸਤਿਕਾਰ ਹੈ। ਇੱਕ ਇੱਕ ਕਦਮ ਸਾਡੇ ਲਈ ਸਿਰ ਮੱਥੇ ਹੈ, ਕਿਉਂਕਿ ਅੱਜ ਕੱਲ੍ਹ ਕਾਹਲੀ ਦਾ ਸਮਾਂ ਆ ਗਿਆ। ਕਹਿੰਦੇ ਸ਼ਾਇਰ ਨੇ ਬਹੁਤ ਵਧੀਆ ਲਿਖਿਆ, ਕਹਿੰਦੇ ਨਾ ਕਰ ਛੇਤੀ ਛੇਤੀ, ਛੇਤੀ ਤੈਨੂੰ ਖਾ ਜੂਗੀ, ਤੇਰੀ ਕੀਤੀ ਛੇਤੀ ਤੇਰੇ ਮੂਹਰੇ ਆ ਜਾਊਗੀ।
ਲਵਲੀ ਪਿੱਛੇ ਆਏ।
ਬੱਸਾਂ ਵਾਲਿਆਂ ਨੂੰ ਛੇਤੀ, ਛੇਤੀ ਕਾਰਾਂ ਵਾਲਿਆਂ ਨੂੰ, ਵਿਆਹ ਵਾਲਿਆਂ ਨੂੰ ਛੇਤੀ, ਛੇਤੀ ਬਿਮਾਰਾਂ ਵਾਲਿਆਂ ਨੂੰ। ਉਦੋਂ ਵੀ ਹੁੰਦੀ ਛੇਤੀ ਜਦੋਂ ਬੰਦਾ ਮਰਿਆ ਹੁੰਦਾ ਏ। ਛੇਤੀ ਛੇਤੀ ਚੱਕ ਲਾ ਹੁਣ ਕਵੇਲਾ ਹੁੰਦਾ ਏ। ਵੱਡੀ ਕੁੜੀ ਨਹੀਂ ਆਈ, ਉਹਨੂੰ ਕਿਵੇਂ ਭੁਲਾ ਦਿਆਂਗੇ? ਸਿਆਣੇ ਕਹਿੰਦੇ ਚੱਕ ਕੇ ਸਿਵਿਆਂ ਵਿੱਚ ਲੈ ਜਾਓ, ਉੱਥੇ ਹੀ ਮੂੰਹ ਵਿਖਾ ਦਿਆਂਗੇ। ਜਿਉਂਦੇ ਜੀ ਜਿਹਨੇ ਪਾਣੀ ਦਾ ਘੁੱਟ ਨਹੀਂ ਪੁੱਛਿਆ, ਮਰੇ ਦੇ ਮੂੰਹ ਨੂੰ ਘਿਓ ਵੀ ਲਾ ਦਊਗੀ। ਨਾ ਕਰ ਛੇਤੀ ਛੇਤੀ, ਛੇਤੀ ਤੈਨੂੰ ਖਾ ਜਾਊਗੀ, ਤੇਰੀ ਕੀਤੀ ਛੇਤੀ ਤੇਰੇ ਮੂਹਰੇ ਆ ਜਾਊਗੀ। ਗੱਲ ਸਮੇਂ ਦੀ ਆ, ਤਾੜੀਆਂ ਮਾਰੋ। ਸਮੇਂ ਦੇ ਲਿਹਾਜ਼ ਨਾਲ ਟਰੈਕਟਰ ਚੱਲਿਆ। ਔਰ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਟਰੈਕਟਰਾਂ ਵਾਲੇ ਵੀਰਾਂ ਦੇ ਲਈ ਲੰਬੀ ਉਮਰ ਹੋਵੇ, ਜਿਹੜੇ ਹਰ ਮੇਲਿਆਂ ਦੇ ਵਿੱਚ ਵੱਡਾ ਪ੍ਰਦਰਸ਼ਨ ਦਿਖਾਉਂਦੇ ਨੇ। ਵੱਡੀ ਦੇਣ, ਵੱਡਾ ਉਪਰਾਲਾ ਇਹਨਾਂ ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਲਓ ਵੀ ਬਸ ਕਰ ਮੇਰੇ ਵੀਰ, ਬਸ ਤਾੜੀਆਂ ਮਾਰੋ ਟਰੈਕਟਰ ਦੇ ਲਈ। ਵਾਹ, ਟਰੈਕਟਰ ਦਾ ਤੋਰਾ ਦੇਖੋ ਕਿੰਨਾ ਖਤਰਨਾਕ ਹੈ, ਪਰ ਇੱਧਰ ਕਹਿੰਦੇ ਵੇਟ ਆ, ਕੋਈ ਗੱਲ ਨਹੀਂ, ਵੱਡੇ ਸਤਿਕਾਰ ਵਾਲੀ ਗੱਲ ਆ। ਭਾਜੀ ਟਰੈਕਟਰ ਸਾਈਡ ਤੇ ਕਰ ਦਿਓ, ਟਰੈਕਟਰ ਆਪਣੀ ਮੰਜ਼ਿਲ ਵੱਲ ਪਹੁੰਚਣ ਵਾਲਾ ਹੀ ਹੈ। ਗਿਆ ਪ੍ਰੀਤਾ ਆਇਆ ਪ੍ਰੀਤਾ ਵਾਲੀ ਗੱਲ ਸੁਣੀ ਆ। ਆ ਕਹਿੰਦੇ ਦੁਨੀਆ ਦਾ ਨਾਮੀ ਟਰੈਕਟਰ ਆ, ਇਸ ਵੇਲੇ ਸੋਢੀ ਬਰਵਾਲਾ ਵਧਿਆ ਹੋਇਆ ਮੰਜ਼ਿਲ ਦੇ ਲਈ। ਔਰ ਉਸ ਤੋਂ ਬਾਅਦ ਸ਼ਹੀਦ ਬਾਬਾ ਫਤਿਹ ਸਿੰਘ ਜੀ ਮੀਰਪੁਰ ਲੱਖੇ ਵਾਲਿਆਂ ਨੂੰ ਬੇਨਤੀ ਹੈ ਕਿ ਟਰੈਕਟਰ ਦੀ ਤਿਆਰੀ ਕਰ ਲੈਣ। ਸ਼ਹੀਦ ਬਾਬਾ ਫਤਿਹ ਸਿੰਘ ਜੀ ਮੀਰਪੁਰ ਲੱਖੇ, ਪਰ ਇੱਧਰ ਨੂੰ ਨਾਲ ਕਰ ਲਓ, ਤਾੜੀਆਂ ਮਾਰੋ, ਮੋਢਾ ਨਾ ਝਾੜੋ। ਐਨ ਵਾਇਆ ਵਾਇਆ ਕਰਵਾਉਂਦਾ ਮੰਜ਼ਿਲ ਤੇ ਵਧਿਆ ਹੋਇਆ।
ਭਾਈ ਥੱਲੇ ਬਹਿ ਜੀ ਮੇਰਾ ਭਰਾ, ਥੱਲੇ ਬਹਿ ਜਾ।
ਬਹੁਤ ਬਹੁਤ ਸ਼ੁਕਰੀਆ। ਸ਼ਹੀਦ ਬਾਬਾ ਫਤਿਹ ਸਿੰਘ ਜੀ ਮੀਰਪੁਰ ਲੱਖੇ ਵਾਲਿਆਂ ਨੂੰ ਬੇਨਤੀ ਹੈ ਕਿ ਅਗਲੇ ਟਰੈਕਟਰ ਦੀ ਤਿਆਰੀ ਕਰ ਲੈਣ। ਪਰ ਆਹ ਟਰੈਕਟਰ ਲਈ ਤਾੜੀਆਂ ਮਾਰੋ, ਤਾੜੀਆਂ ਘੱਟ ਵੱਜਦੀਆਂ ਨੇ। ਟਰੈਕਟਰ ਗਿਆ ਤੇ ਆਇਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੋਢਾ ਨਾ ਝਾੜਿਓ। ਵੱਖ-ਵੱਖ ਮੇਲਿਆਂ ਦਾ ਜਿਹੜਾ ਇਹ ਜੇਤੂ ਟਰੈਕਟਰ ਆ, ਸੋਢੀ ਬਰਵਾਲਾ ਬੱਲੇ ਬੱਲੇ ਕਰਵਾਉਂਦਾ ਹੋਇਆ। ਟਰੈਕ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਤਿਆਰੀ ਕਰ ਲਓ ਨਾਲ ਦੀ ਨਾਲ। ਔਰ ਬਹੁਤ ਸੋਹਣਾ ਚੱਲਦਾ ਹੋਇਆ ਮੋਟਾ ਚ ਲਓ ਕਹਿੰਦੇ ਰੇਤ ਹੀ ਰੇਸ, ਬਣ ਗਿਆ ਜਹਾਜ਼। ਹੁਣ ਬਣਿਆ ਜਹਾਜ਼। ਹੁਣ ਪਤਾ ਲੱਗਦਾ ਕਿ ਬਰਵਾਲੇ ਵਾਲਿਆਂ ਦਾ ਟਰੈਕਟਰ ਪੂਰੇ ਟੱਕਰ ਨੂੰ ਪਤਾ ਲੱਗ ਗਿਆ ਕਿ ਸਾਡਾ ਇਸ ਵੇਲੇ ਟਰੈਕਟਰ ਜਿਹੜਾ ਬਿਲਕੁਲ ਟਰੈਕ ਦੇ ਵਿੱਚ ਭੱਜਦਾ। ਬਰਵਾਲੇ ਵਾਲੇ ਵੀ ਕੋਠੇ ਤੇ ਚੜ੍ਹ ਕੇ ਦੇਖਦੇ ਹੋਣਗੇ ਟਰੈਕਟਰ ਪਹੁੰਚਣ ਵਾਲਾ ਹੀ ਹੈ ਮੰਜ਼ਿਲ ਦੇ ਵਿੱਚ। ਐਨ ਵਾਜਾ ਵਾਜਾ ਕਰਵਾ ਦਿੱਤੀ ਮੇਰੇ ਵੀਰੋ, ਬੱਲੇ ਬੱਲੇ ਹੋਈ ਪਈ ਆ। ਪਰ ਤਾੜੀਆਂ ਮਾਰ ਦਿਓ। ਔਰ ਦੂਜੇ ਵਾਲਿਆਂ ਨੂੰ ਬੇਨਤੀ ਹੈ ਕਿ ਕਲੀ ਕਲੀ ਪਾ ਦਿਓ।
ਉਹ ਫਾਰਮ ਹੋ ਗਿਆ ਉਹ ਵੀ।
ਬਹੁਤ ਬਹੁਤ ਧੰਨਵਾਦ।
ਸੋਢੀ ਫਰਵਾਲਾ ਮਾਰ ਦਿਓ ਤਾੜੀਆਂ, ਵਾਧਾ ਹੋਇਆ ਮੰਜ਼ਿਲ ਤੇ।
ਭਾਈ ਮਾੜਾ ਥੱਲੇ ਬਹਿ ਜਾ ਮੇਰਾ ਭਰਾ ਭਰਾ।
ਆ ਟਰੈਕਟਰ ਲਈ ਤਾੜੀਆਂ ਮਾਰੋ, ਗਿਆ ਤੇ ਆਇਆ। ਬਹੁਤ ਵਧੀਆ। ਸੋਢੀ ਫਰਵਾਲੇ ਨੂੰ ਕਹਿੰਦੇ ਮਾਣ ਆ ਆਪਣੇ ਟਰੈਕਟਰ ਤੇ। ਅਜੇ ਸਵਾਰੀ ਸੌਂਜੀ ਸੋਹਣੀ ਉਨਾਹਠ ਗਿਆਰਾਂ ਦੀ। ਹਾਂ, ਉਨਾਹਠ ਗਿਆਰਾਂ ਦੀ ਗੱਲ ਐਵੇਂ ਨਹੀਂ ਕਹਿੰਦੇ ਗੀਤਾਂ ਵਿੱਚ ਚੱਲੀ, ਪਰ ਸਵਾਰੀ ਜਿਹੜਾ ਭੱਜਦਾ ਟਰੈਕਟਰ ਉਨਾਹਠ ਗਿਆਰਾਂ ਕਾਹਦਾ।
ਆਹ ਟਰੈਕਟਰ ਵਧੀਆ ਰਹਿ ਗਿਆ ਆ।
ਔਰ ਇੰਨੇ ਸਮੇਂ ਦੇ ਵਿੱਚ ਕਹਿੰਦਾ ਸਵਾਰੀ ਮੇਰੇ ਹਿਸਾਬ ਦੇ ਨਾਲ ਦੋ ਚੱਕਰ ਨਹੀਂ ਲਾ ਸਕਦੀ, ਜਿਹਨੇ ਸਮੇਂ ਦੇ ਵਿੱਚ ਆਹ ਟਰੈਕਟਰ ਨੇ ਚੱਕਰ ਲਾ ਦਿੱਤੇ। ਤਾੜੀਆਂ ਮਾਰੋ, ਟਰੈਕਟਰ ਵਧੀਆ ਚੱਲਿਆ। ਤਾੜੀਆਂ ਘੱਟ ਵੱਜੀਆਂ ਨੂੰ ਨਹੀਂ ਨਹੀਂ ਫੇਰ ਰੋਕਣੀਆਂ ਆ ਵੀ ਹਾਂ ਜੋ ਕਹਿੰਦੇ ਮੇਰਾ ਵੀਰੋ ਤੇ ਹਾਂ ਮਾਰੋ। ਦੋ ਮਿੰਟ ਤੀਹ ਸੈਕਿੰਡ ਦੇ ਬਿਆਸੀ ਪੁਆਇੰਟ ਆ। ਦੋ ਮਿੰਟ ਤੀਹ ਸੈਕਿੰਡ ਦੇ ਬਿਆਸੀ ਪੁਆਇੰਟ। ਤੁਹਾਡੀ ਫਰਮਾਇਸ਼ ਜੀ, ਵਧੀਆ ਟਰੈਕਟਰ ਤੁਹਾਡਾ ਚੱਲਿਆ, ਨਗਰ ਦਾ ਨਾਮ ਚਮਕਾ ਦਿੱਤਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ।
ਬਾਬਾ ਬਸਾਊ ਜੀ ਨਗਰ, ਬਾਬਾ ਬਸਾਊ ਜੀ ਦਾ ਨਗਰ, ਸੋਢੀ ਫਰਵਾਲਾ ਉਨਾਹਠ ਗਿਆਰਾਂ, ਜਿਸ ਟਰੈਕਟਰ ਦੇ ਤੁਸੀਂ ਕਰਤੱਵ ਦੇਖ ਚੁੱਕੇ ਹੋ। ਸ਼ਹੀਦ ਬਾਬਾ ਫਤਿਹ ਸਿੰਘ ਜੀ ਮੀਰਪੁਰ ਲੱਖਾ ਉਨਾਹਠ ਗਿਆਰਾਂ ਟਰੈਕ ਤੇ ਬਿਲਕੁਲ ਤਿਆਰ ਬਰ ਤਿਆਰ ਆ। ਇਹ ਝੰਡੀ ਉਹ ਰਾਜੀਆ ਮਾਰ ਜਾ ਤਾੜੀਆਂ ਜ਼ੋਰਦਾਰ ਹੋ ਜਾ। ਫੋਟੋਗ੍ਰਾਫਰ ਪੁੱਛਾ ਸਿੱਧਾ ਖਿੱਚ ਲੈ ਫੋਟੋਆਂ ਇਸ ਉਨਾਹਠ ਗਿਆਰਾਂ ਦੀਆਂ। ਧਰਤੀ ਧਕੇਲ ਸਿੰਘ ਧੱਗਾ ਧਰਤੀ ਨੂੰ ਧੱਕਦਾ ਜਾਂਦਾ, ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਨਾਲ ਇਹ ਜਾਣਿਆ ਜਾਂਦਾ ਟਰੈਕਟਰ। ਮੀਰਪੁਰ ਲੱਖਾ ਤੋਂ ਪਹੁੰਚਿਆ ਦੋਸਤੋ, ਮਾਰ ਦਿਓ ਜ਼ੋਰਦਾਰ ਤਾੜੀਆਂ। ਆਓ ਜੀ।
ਲਗਾ ਜੀ, ਵੱਡਾ ਸਤਿਕਾਰ ਆ। ਕਹਿੰਦੇ ਜਿੱਥੇ ਉਨਾਹਠ ਗਿਆਰਾਂ ਚੱਲ ਰਿਹਾ, ਬਾਬੇ ਨੂੰ ਵੀ ਕਹਿੰਦੇ ਮੇਲਿਆਂ ਦੇ ਵਿੱਚ ਉਨਾਹਠ ਗਿਆਰਾਂ ਦਾ ਖਿਤਾਬ ਮਿਲਿਆ। ਦੋ ਉਨਾਹਠ ਗਿਆਰਾਂ ਚੱਲਦੇ ਨੇ ਟਰੱਕ ਦੇ ਵਿੱਚ, ਤਾੜੀਆਂ ਮਾਰੋ। ਆਹ ਤਾਂ ਕਹਿੰਦੇ ਬਾਬਾ ਜੀ ਸੀਟ ਤੇ ਖੜ ਗਏ ਨੇ ਔਰ ਬੱਲੇ ਬੱਲੇ ਕਰਾਉਣ ਵਾਲੀ ਗੱਲ, ਆਪਣੀ ਮੰਜ਼ਿਲ ਵੱਲ ਵਧਦਾ ਹੋਇਆ ਮੇਰਾ ਵੀਰ। ਦੁਨੀਆ ਦਾ ਨਾਮੀ ਟਰੈਕਟਰ ਹੈ ਔਰ ਬੱਲੇ ਬੱਲੇ ਕਰਵਾਉਂਦਾ ਹੋਇਆ। ਔਰ ਕਹਿੰਦੇ ਪੂਰਾ ਪਰਿਵਾਰ ਜਿਹੜਾ ਨਾਲ ਲੈ ਕੇ ਆਉਂਦੇ ਨੇ ਸਾਡੇ ਵੀਰ। ਸ਼ਹੀਦ ਬਾਬਾ ਫਤਿਹ ਸਿੰਘ ਜੀ ਉਨਾਹਠ ਗਿਆਰਾਂ ਇਸ ਵੇਲੇ ਆਪਣੀ ਮੰਜ਼ਿਲ ਵੱਲ ਵਧਦਾ ਹੋਇਆ ਮੇਰਾ ਵੀਰ, ਬੱਲੇ ਬੱਲੇ ਕਰਵਾਉਂਦਾ ਹੋਇਆ। ਇਹਨਾਂ ਤੋਂ ਬਾਅਦ ਕਹਿੰਦੇ ਪਹਿਲਾਂ ਵੀ ਜਿਹੜਾ ਸੋਢੀ ਫਰਵਾਲੇ ਵਾਲਿਆਂ ਦਾ ਟਰੈਕਟਰ ਚੱਲਿਆ, ਕੱਲਾ ਇੱਕ ਤੇ ਦੋ ਗਿਆਰਾਂ, ਗਿਆਰਾਂ ਤੀਆਂ ਤੇਤੀ, ਤੀਜਾ ਵੀ ਉਨਾਹਠ ਗਿਆਰਾਂ। ਛਿੰਦੇ ਵੀਰ ਨੂੰ ਬੇਨਤੀ ਆ ਕਿ ਉਹ ਵੀ ਆਪਣਾ ਟਰੈਕਟਰ ਤਿਆਰ ਬਰ ਤਿਆਰ ਕਰ ਲੈਣ। ਬੱਲੇ ਬੱਲੇ ਹੋਣ ਵਾਲੀ ਗੱਲ ਆ। ਆਹ ਟਰੈਕਟਰ ਤਾਂ ਆ ਗਿਆ, ਪਹੁੰਚ ਗਿਆ, ਮਾਰ ਦਿਓ ਤਾੜੀਆਂ ਟਰੈਕਟਰ ਦੇ ਲਈ। ਪੂਰਾ ਜ਼ੋਰ ਆ ਪੂਰਾ ਇਹਨਾਂ ਵੀਰਾਂ ਦਾ। ਔਰ ਟਰੈਕਟਰ ਦੇਖੋ ਕਹਿੰਦੇ ਕਿੰਨੇ ਵਧੀਆ ਤੋਰੇ ਦੇ ਨਾਲ ਵਧਦਾ ਆ ਗਿਆ ਟਰੈਕਟਰ। ਕਹਿੰਦੇ ਹੁੱਕ ਵੀ ਕਹਿੰਦੇ ਪਤਾ ਲੱਗਦਾ ਵੀ ਉਨਾਹਠ ਗਿਆਰਾਂ ਦੀ ਹੁੱਕ ਆ। ਹੁੱਕ ਵੱਲ ਮਾੜੀ ਜਿਹੀ ਨਿਗਾਹ ਮਾਰੋ, ਮੇਰੇ ਹਿਸਾਬ ਦੇ ਨਾਲ।
ਕੁਇੰਟਲ ਪੰਜ ਸੱਤ ਕਿਲੋ ਦੀ ਤੌਲ ਬਣਾਈ ਆ। ਬਹੁਤ ਵਧੀਆ ਚੱਲਦਾ ਹੋਇਆ ਮੁਕਾਬਲਾ, ਐਨ ਬੱਲੇ ਬੱਲੇ ਕਰਦਾ ਹੋਇਆ ਮੇਰੇ ਵੀਰੋ। ਔਰ ਦੇਖੋ ਕੀ ਬਣਦਾ ਇਸ ਵੇਲੇ।
ਉਹ ਝੰਡੀ ਲਾ ਤੀ ਇੱਕ।
ਆਹ ਟਰੈਕਟਰ ਕਹਿੰਦੇ ਮੰਜ਼ਿਲ ਵੱਲ ਵੱਧ ਰਿਹਾ, ਮੇਰੇ ਹਿਸਾਬ ਦੇ ਨਾਲ ਟਰੈਕਟਰ ਨੂੰ ਫਾਲ ਹੋ ਗਿਆ, ਫਾਲ ਹੋ ਗਿਆ ਮੇਰੇ ਹਿਸਾਬ ਦੇ ਨਾਲ ਟਰੈਕਟਰ ਦਾ, ਕਿਉਂਕਿ ਉਧਰ ਝੰਡੀ ਡਿੱਗ ਪਈ ਆ, ਮੈਨੂੰ ਮੈਸੇਜ ਮਿਲਿਆ ਸੀ। ਪਰ ਟਰੈਕਟਰ ਦਾ ਸਮਾਂ ਜ਼ਰੂਰ ਦੱਸਾਂਗੇ। ਬਾਬਾ ਜੀ ਲਾ ਮਾਲਕ ਅੱਗੇ ਅਰਦਾਸ ਕਰਾਓ, ਬਾਲ ਕਿਰਪਾ, ਆ ਜਾਓ, ਵਧਿਓ ਫਿਰ ਮੰਜ਼ਿਲ ਵੱਲ। ਤਾੜੀਆਂ ਮਾਰ ਦਿਓ। ਦੋਸਤੋ, ਸਮਾਂ ਤੁਹਾਡਾ ਸਮਾਪਤ ਹੈ, ਬਸ ਤਾੜੀਆਂ ਮਾਰ ਦਿਓ ਟਰੈਕਟਰ ਦੇ ਲਈ। ਐਨ ਵਜਾ ਵਜਾ ਕਰਵਾ ਦਿੱਤੀ ਬਾਬਾ ਜੀ ਤੁਸੀਂ।
ਔਰ ਇਸ ਦਿਲਕਸ਼ ਮੁਕਾਬਲਿਆਂ ਨੂੰ ਆਪਣੀ ਕਲਾ ਦੇ ਜ਼ਰੀਏ ਕੈਮਰੇ 'ਚ ਫਿੱਟ ਕਰ ਰਹੇ ਆ ਸਿੰਘਾ ਸਟੂਡੀਓ ਅਕਲਪੁਰ। ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਵੀਰਾਂ ਦੇ ਵੀ ਆਪਣੀ ਸਮੁੱਚੀ ਟੀਮ ਦੇ ਨਾਲ ਪਹੁੰਚੇ ਹੋਏ ਆ, ਕਿਉਂਕਿ ਸ਼ੁਕਰਗੁਜ਼ਾਰ ਹਾਂ ਸਭ ਪ੍ਰਬੰਧਕ ਕਮੇਟੀ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ ਔਰ ਇਸ ਪਹਿਲੇ ਟੂਰਨਾਮੈਂਟ ਦੇ ਵਿੱਚ ਭਾਗ ਲੈਣ ਵਾਲੇ ਵੀਰਾਂ ਦਾ, ਸੋ ਜਿਨ੍ਹਾਂ ਨੇ ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਆ ਹੈ।
ਵੱਡਾ ਸਤਿਕਾਰ ਕੀਤਾ ਜਾ ਰਿਹਾ ਗੁਰਦੀਪ ਸਿੰਘ ਜੀ ਕਠਾਲਾ ਦੋਨਾਂ ਨੇ। ਵਾਹ, ਟਰੈਕਟਰ ਦਾ ਤੋਰਾ ਦੇਖੋ ਕਿੰਨਾ ਵਧੀਆ। ਨੰਬਰਦਾਰ ਕਹਿੰਦੇ ਨੰਬਰ ਵਿੱਚ ਨੰਬਰਦਾਰੀ ਐਵੇਂ ਨਹੀਂ ਲਿਖਾਈ, ਨੰਬਰਦਾਰੀ ਕਿਸੇ ਵਜ੍ਹਾ ਦੇ ਨਾਲ ਮਿਲਦੀ ਆ ਜਿਹੜੀ ਨੰਬਰਦਾਰੀ ਲਿਖਾਈ ਆ। ਪਰ ਉੱਧਰ ਟਰੈਕਟਰ ਫਿਰ ਕੁਝ ਪ੍ਰੋਬਲਮ ਆ ਗਈ ਆ, ਨਾਲੇ ਫਾਲ ਵੀ ਹੋ ਗਿਆ, ਝੰਡੀ ਦਾ ਜਲੂਸ ਕੱਢ ਦਿੱਤਾ, ਇੱਕ ਪਾਸੇ ਤਾਂ ਡਿੱਗੀ। ਤਾੜੀਆਂ ਮਾਰਦੇ ਟਰੈਕਟਰ ਦਾ ਤੋਰਾ ਦੇਖੋ, ਹਾਂ ਵਧੀਆ ਹੋਇਆ ਆਪਣੀ ਮੰਜ਼ਿਲ ਦੇ ਲਈ। ਤਾੜੀਆਂ ਮਾਰਦੇ ਟਰੈਕਟਰ ਦੇ ਲਈ, ਬੱਲੇ ਬੱਲੇ ਕਰਵਾਉਂਦਾ। ਔਰ ਇੱਧਰ ਕਹਿੰਦੇ ਲਗਾਤਾਰ ਜਿਹੜਾ ਸਾਡੇ ਮੇਰੀ ਟਰੈਕ ਤਿਆਰ ਕਰਦੇ ਨੇ, ਉਹਦਾ ਵੀ ਉਹਨਾਂ ਵੀਰਾਂ ਦਾ ਵੀ ਵੱਡਾ ਸਤਿਕਾਰ ਆ ਔਰ ਸਾਰੀ ਪ੍ਰਬੰਧਕੀ ਕਮੇਟੀ ਦਾ ਵੱਡਾ ਦੇਣ ਆ, ਔਰ ਜਿਨ੍ਹਾਂ ਦੇ ਵੱਲੋਂ ਵੱਡੇ ਮਾਇ ਦੇ ਗੱਫੇ ਦਿੱਤੇ ਜਾਣਗੇ। ਪਹਿਲਾ ਇਨਾਮ ਕਹਿੰਦੇ ਗਿਆਰਾਂ ਹਜ਼ਾਰ ਰੁਪਈਆ ਹੋਵੇਗਾ, ਦੂਸਰਾ ਇਨਾਮ ਕਹਿੰਦੇ ਜਿੱਥੇ ਨੌ ਹਜ਼ਾਰ ਰੁਪਈਆ ਹੋਵੇਗਾ, ਤੀਸਰਾ ਇਨਾਮ ਸੱਤ ਹਜ਼ਾਰ ਰੁਪਈਆ ਹੋਵੇਗਾ। ਇਲਾਕੇ ਭਰ ਦੇ ਦਰਸ਼ਕ ਵੀ ਨੋਟ ਕਰ ਲਓ, ਕਹਿੰਦੇ ਜਿੱਥੇ ਬੜੇ ਰੁੜਕੇ ਦੀ ਧਰਤੀ ਦੇ ਵਿੱਚ ਸਤਾਈ ਤਰੀਕ ਨੂੰ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਜਿੱਥੇ ਇਲਾਕੇ ਭਰ ਦੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਚੱਲੇਗਾ ਔਰ ਨਾਰਥ ਇੰਡੀਆ ਫੈਡਰੇਸ਼ਨ ਦੇ ਅਧੀਨ ਬਿਹਤਰੀਨ ਮੁਕਾਬਲੇ ਹੋਣਗੇ। ਉੱਥੇ ਆਪਾਂ ਗੱਲ ਕਰਾਂਗੇ ਸਤਾਰਾਂ ਫਰਵਰੀ ਨੂੰ ਕਹਿੰਦੇ ਸੋਲਾਂ ਬਿਹਤਰੀਨ ਜਿਹੜੀਆਂ ਅੱਠ ਸੋਲਾਂ ਕਲੱਬਾਂ ਭਿੜਨਗੀਆਂ ਔਰ ਜਿੱਥੇ ਵੱਡਾ ਮਾਣ ਕੀਤਾ ਜਾਵੇਗਾ। ਪਰ ਅਥਲੇਤਾ ਫੋਰਸ ਦੀ ਗੱਲ ਕਰੀਏ, ਦੁਨੀਆ ਦਾ ਨਾਮਵਰ ਟਰੈਕਟਰ ਇਸ ਵੇਲੇ ਆਪਣੀ ਮੰਜ਼ਿਲ ਵੱਲ ਵਧਦਾ ਹੋਇਆ, ਐਨ ਵਜਾ ਵਜਾ ਕਰਵਾਉਂਦਾ ਮੇਰਾ ਵੀਰ।
ਹਾਂਜੀ, ਟਰੈਕਟਰ ਤੇ ਤਾੜੀਆਂ ਮਾਰੋ। ਕਹਿੰਦੇ ਪੁਸ਼ਪਿੰਦਰ ਸਿੰਘ ਆਪਣੀ ਮੰਜ਼ਿਲ ਵੱਲ ਵੱਧ ਗਿਆ। ਪਰਮਾਤਮਾ ਅਰਦਾਸ ਆ। ਹਾਂ, ਚੱਲਦਾ ਸਮਾਂ ਵੀਰੇ, ਚੱਲਦਾ ਸਮਾਂ, ਸਮਾਂ ਤਾਂ ਨਾਲ ਦੀ ਨਾਲ ਲਾ ਦਈਦਾ ਸੀ, ਕਿਉਂਕਿ ਸਮਾਂ ਜਿਹੜਾ ਇੱਕ ਵਾਰੀ ਹੱਥੋਂ ਨਿਕਲ ਗਿਆ ਮੁੜ ਕੇ ਹੱਥ ਨਹੀਂ ਆਉਣਾ। ਪਰ ਆਹ ਟਰੈਕਟਰ ਲਈ ਤਾੜੀਆਂ ਮਾਰੋ, ਬਹੁਤ ਵਧੀਆ ਮੰਜ਼ਿਲ ਵੱਲ ਵਾਧਾ ਹੋਇਆ। ਕਹਿੰਦੇ ਥੋੜੇ ਸਮੇਂ ਦੇ ਵਿੱਚ ਇੰਨੀ ਵਧੀਆ ਤਿਆਰੀ ਕਰ ਦਿੱਤੀ ਰਵਿੰਦਰ ਭਾਜੀ ਨੇ ਇਸ ਟਰੈਕਟਰ ਦੀ। ਕਹਿੰਦੇ ਵੱਖ-ਵੱਖ ਮੇਲਿਆਂ ਦੇ ਵਿੱਚ ਪ੍ਰਦਰਸ਼ਨ ਕਰਦਾ ਹੈ, ਵੱਡੀ ਦੇਣ ਆ, ਭਰਾਵਾਂ ਵਰਗਾ ਪਿਆਰ ਆ ਸਾਡੇ ਨਾਲ ਇਸ ਵੇਲੇ ਵਧਿਆ ਹੋਇਆ ਮੰਜ਼ਿਲ ਦੇ ਲਈ। ਅਗਲਾ ਟਰੈਕਟਰ ਬਿਲਕੁਲ ਤਿਆਰ ਬਰ ਤਿਆਰ ਕਰ ਲੈਣ ਸਮੇਂ ਦੇ ਲਿਹਾਜ਼ ਦੇ ਨਾਲ ਮੇਰੇ ਵੀਰ, ਕਿਸੇ ਵੀ ਮੇਰੇ ਵੀਰ ਦਾ ਜਿਹੜਾ ਇੰਤਜ਼ਾਰ ਨਹੀਂ ਕੀਤਾ ਜਾਵੇਗਾ। ਜਿੱਥੇ ਸੁੱਖਾ ਟੇਹਾ ਜੀ ਤਰਵੰਜਾ ਦਸ ਜੌਨ ਡੀਅਰ ਆ ਦੁਨੀਆ ਦਾ ਨਾਮੀ ਟਰੈਕਟਰ ਆ ਭਰਾ ਜੀ, ਲਿਆਓ ਟਰੈਕ ਦੇ ਵਿੱਚ। ਵੱਡਾ ਸਤਿਕਾਰ ਆ ਤੁਹਾਡਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਇਹਨਾਂ ਤੋਂ ਬਾਅਦ ਗੁਰਮੀਤ ਸਿੰਘ ਜੀ ਘੁਗਰਾਲਾ। ਆ ਟਰੈਕਟਰ ਲਈ ਤਾੜੀਆਂ ਮਾਰ ਦਿਓ, ਬਿਲਕੁਲ ਆਪਣੀ ਮੰਜ਼ਿਲ ਵੱਲ ਵਧਦਾ। ਤਾੜੀਆਂ ਮਾਰੋ, ਤਾੜੀਆਂ ਘੱਟ ਵੱਜਦੀਆਂ ਨੇ। ਟਰੈਕਟਰ ਦਾ ਤੋਰਾ ਬਹੁਤ ਵਧੀਆ ਔਰ ਟਰੈਕਟਰ ਵੱਧਦਾ ਆਪਣੀ ਮੰਜ਼ਿਲ ਲਈ ਵਧੀਆ।
ਬਹੁਤ ਵਧੀਆ ਟਰੈਕਟਰ ਆਪਣੀ ਮੰਜ਼ਿਲ ਵੱਲ ਵਧ ਰਿਹਾ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ। ਔਰ ਵਹਿਜਾ ਵਹਿਜਾ ਹੋਈ ਪਈ ਹੈ ਦੁਨੀਆ ਦੇ ਵਿੱਚ, ਵੱਡਾ ਨਾਮ ਕਮਾਉਣ ਵਾਲੀ ਗੱਲ ਆ। ਤਾੜੀਆਂ ਮਾਰੋ ਟਰੈਕਟਰ ਦੇ ਲਈ। ਬਹੁਤ ਵਧੀਆ ਟਰੈਕਟਰ ਚੱਲਦਾ ਔਰ ਸਮੇਂ ਦੇ ਲਿਹਾਜ਼ ਦੇ ਨਾਲ ਆਪਣਾ ਜਿਹੜਾ ਸਮਾਂ ਵੀ ਲਾ ਰਿਹਾ। ਮਾਲਕ ਅੱਗੇ ਅਰਦਾਸ ਕਰਦੇ ਇਹਨਾਂ ਸਾਰੇ ਟਰੈਕਟਰਾਂ ਵਾਲੇ ਵੀਰਾਂ ਦੇ, ਇਸੇ ਤਰ੍ਹਾਂ ਦੁਨੀਆ ਦੇ ਉੱਪਰ ਸਰਦਾਰੀ ਜਿਹੜੀ ਕਾਇਮ ਰਹੇ। ਔਰ ਵਧਿਆ ਹੋਇਆ ਮੰਜ਼ਿਲ ਦੇ ਨਾਲ ਵੱਡਾ ਸਤਿਕਾਰ ਕੀਤਾ ਜਾ ਰਿਹਾ ਸਮੁੱਚੀ ਟੀਮ ਦੇ ਵੱਲੋਂ। ਸੁੱਖਾ ਢੇਹਾ ਜੀ ਤਰਵੰਜਾ ਦਸ ਅਗਲੇ ਟਰੈਕਟਰ ਦੀ ਤਿਆਰੀ ਕਰਨ, ਸਮੇਂ ਦੇ ਲਿਹਾਜ਼ ਦੇ ਨਾਲ ਆਪਾਂ ਉਸ ਟਰੈਕਟਰ ਦਾ ਵੀ ਅੰਦਾਜ਼ ਤੱਕਾਂਗੇ। ਦੀਪੇ ਭਾਜੀ ਮਿਹਰਬਾਨੀ ਕਰਕੇ ਮੇਰੇ ਨਾਲ ਸੰਪਰਕ ਕਰ। ਦੀਪਾ ਮੇਰਾ ਵੀਰ ਕਿੱਧਰ ਆ? ਆ ਟਰੈਕਟਰ ਲਈ ਤਾੜੀਆਂ ਮਾਰੋ, ਟਰੈਕਟਰ ਲਈ ਤਾੜੀਆਂ ਘੱਟ ਵੱਜੀਆਂ। ਰੋਕਦੇ ਮੇਰੇ ਵੀਰਾ, ਰੋਕਦੇ। ਸਮਾਂ ਦੱਸੀਏ ਦੋ ਮਿੰਟ ਤੇਤੀ ਸੈਕਿੰਡ ਦੇ ਇਕਾਨਵੇਂ ਪੁਆਇੰਟ। ਜੀਤੇ ਭਾਜੀ ਦੋ ਮਿੰਟ ਤੇਤੀ ਸੈਕਿੰਡ ਦੇ ਇਕਾਨਵੇਂ ਪੁਆਇੰਟ। ਟਰੈਕਟਰ ਲਈ ਤਾੜੀਆਂ ਮਾਰੋ, ਮਾੜੀ ਮੋਟੀ ਗੱਲ ਨਹੀਂ ਆ। ਬਣ ਗਿਆ ਜਹਾਜ਼, ਬਣ ਗਿਆ ਜਹਾਜ਼, ਉੱਡ ਗਿਆ ਜਹਾਜ਼। ਮਾਰ ਦਿਓ ਤਾੜੀਆਂ, ਤਾੜੀਆਂ ਮਾਰੋ ਟਰੈਕਟਰ ਦੇ ਲਈ। ਬਹੁਤ ਵਧੀਆ ਟਰੈਕਟਰ ਆਪਣੀ ਮੰਜ਼ਿਲ ਵੱਲ ਵਧ ਰਿਹਾ। ਹਾਂਜੀ, ਇਹ ਨੰਬਰੀ ਟਰੈਕਟਰ ਆ। ਕਹਿੰਦੇ ਜਦੋਂ ਇੱਕੀ ਹਜ਼ਾਰ ਦੀ ਗੱਲ ਆਉਂਦੀ ਤਾਂ ਸੁੱਖੇ ਢੇਹੇ ਦਾ ਨਾਮ ਚੱਲਦਾ ਔਰ ਵੱਖ ਵੱਖ ਮੇਲਿਆਂ ਦੇ ਵਿੱਚ ਵੱਡਾ ਪਿਆਰ ਆ। ਬਹੁਤ ਬਹੁਤ ਧੰਨਵਾਦ ਭਰਾ ਜੀ। ਟਰੈਕਟਰ ਬਾਹਰ ਕਰ ਦਿਓ, ਟਰੈਕਟਰ ਬਾਹਰ ਨਾਲ ਦੀ ਨਾਲ ਕਰ ਦਿਓ। ਆਪਾਂ ਪਿਆਰ ਦੇ ਨਾਲ, ਡਿਸਪਲਿਨ ਦੇ ਨਾਲ ਆਪਾਂ ਗੱਲ ਕਰੀਏ। ਜਲਦੀ ਬਾਹਰ ਕਰ ਦਿਓ, ਟਰੈਕਟਰ ਤਾਂ ਆ ਗਿਆ, ਆ ਗਿਆ, ਆ ਗਿਆ ਟਰੈਕਟਰ। ਕਹਿੰਦੇ ਟਰੈਕਟਰ ਤਾਂ ਪਹੁੰਚ ਗਿਆ ਸਾਡੇ ਦਰਮਿਆਨ। ਟਰੈਕਟਰ ਨੇ ਤਾਂ ਕੁਝ ਕੁ ਸੈਕਿੰਡ ਲਾਉਣੇ ਨੇ, ਮਿੰਟਾਂ ਦੀ ਗੱਲ ਛੱਡੋ, ਸੈਕਿੰਡਾਂ ਵਾਲੀ ਗੱਲ ਹੋਣੀ ਆ ਪਹਿਲੇ ਚੱਕਰ ਦੇ ਵਿੱਚ। ਬਹੁਤ ਵਧੀਆ ਟਰੈਕਟਰ ਦਾ ਤੋਰਾ, ਤਾੜੀਆਂ ਘੱਟ ਵੱਜਦੀਆਂ, ਤਾੜੀਆਂ, ਤਾੜੀਆਂ ਮਾਰੋ ਟਰੈਕਟਰ ਦੇ ਲਈ। ਬਹੁਤ ਵਧੀਆ ਟਰੈਕਟਰ ਕਹਿੰਦੇ ਆਪਣੀ ਮੰਜ਼ਿਲ ਵੱਲ ਵਧ ਰਿਹਾ। ਵੱਖ ਵੱਖ ਨਗਰਾਂ ਦੇ ਵਿੱਚ ਵੱਡਾ ਇਤਿਹਾਸ ਪੈਦਾ ਕਰ ਲਿਆ ਇਸ ਟਰੈਕਟਰ ਨੇ। ਇਹਨੂੰ ਕਹਿੰਦੇ ਸੁੱਖਾ ਢੇਹਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਪੁੱਜਿਆ ਮੇਰਾ ਵੀਰ। ਤਾੜੀਆਂ ਮਾਰੋ ਟਰੈਕਟਰ ਦੇ ਲਈ। ਵਾਹ, ਐਨ ਵਧਦਾ ਹੋਇਆ ਆਪਣੀ ਮੰਜ਼ਿਲ ਦੇ ਲਈ, ਇੱਕੋ ਜਿਹੀ ਸਾਰ ਦੇ ਨਾਲ ਵਧਿਆ। ਕੋਈ ਵੀ ਮਾਲਕ ਅੱਗੇ ਅਰਦਾਸ ਕਰਦੇ ਕਿ ਇਹੋ ਜਿਹਾ ਇਹ ਜਿਹੜੇ ਵੀਰ ਜਿਹੜੇ ਦੁਨੀਆ ਦੇ ਨਾਮੀ ਟਰੈਕਟਰ ਲੈ ਕੇ ਸਾਡੇ ਦਰਮਿਆਨ ਪਹੁੰਚਦੇ ਨੇ, ਵੱਡਾ ਇਤਿਹਾਸ, ਵੱਡੀ ਦੇਣ। ਮਾਲਕ ਅੱਗੇ ਅਰਦਾਸ। ਇੱਧਰ ਵਧਿਆ ਹੋਇਆ ਆਪਣੀ ਮੰਜ਼ਿਲ ਦੇ ਲਈ ਔਰ ਬਹਿ ਬਹਿ ਕਰਵਾ ਰਿਹਾ, ਜਿੱਥੇ ਵੱਡਾ ਸਤਿਕਾਰ ਕੀਤਾ ਜਾ ਰਿਹਾ ਸਮੁੱਚੀ ਟੀਮ ਦੇ ਵੱਲੋਂ ਇਹਨਾਂ ਟਰੈਕਟਰਾਂ ਵਾਲੇ ਵੀਰਾਂ ਦਾ। ਉੱਥੇ ਮੈਂ ਬੇਨਤੀ ਕਰਦਾ ਕਿ ਟਰੈਕ ਤਿਆਰ ਕਰ ਦਿਓ ਭਰਾ ਜੀ। ਟਰੈਕ ਤਿਆਰ ਕਰਨ ਵਾਲੇ ਕਿੱਧਰ ਗਏ?
ਟਰੈਕ ਤਿਆਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਟਰੈਕਟਰ ਤਾਂ ਪਹੁੰਚ ਗਿਆ। ਕਰਦੇ ਕਰਦੇ ਮੇਰਾ ਵੀ ਦੇਖੀ ਜਾਓ। ਹਾਂ, ਸ਼ੁਕਰ ਹੈ, ਬਹੁਤ ਵਧੀਆ। ਜਲਦੀ ਤੋਂ ਜਲਦੀ ਤਿਆਰੀ ਕਰ ਦਿਓ, ਜਲਦੀ ਤਿਆਰੀ ਕਰ ਦਿਓ ਟਰੈਕ ਦੀ। ਉਹ ਟਰੈਕਟਰ ਤਾਂ ਪਹੁੰਚ ਗਿਆ, ਆਉਣ ਵਾਲੀ ਗੱਲ ਕੀਤੀ ਆ। ਆ ਜਾ ਮੇਰਾ ਵੀ, ਜਲਦੀ ਆ ਜਾ, ਟਰੈਕਟਰ ਤਾਂ ਆ ਗਿਆ, ਆ ਜਾ।